ਭਾਰਤੀ ਜਨਤਾ ਪਾਰਟੀ ਮੰਡਲ ਫਾਜ਼ਿਲਕਾ ਵੱਲੋਂ ਐਸਐਸਪੀ ਸਾਹਿਬ ਫਾਜ਼ਿਲਕਾ ਨੂੰ ਸ਼ਹਿਰ ਵਿੱਚ ਜਿਹੜੀ ਚੋਰੀਆਂ ਰੋਜ਼ ਹੀ ਹੋ ਰਹੀਆਂ ਨੇ, ਰੂਟੀਨ ਵਿੱਚ ਜਿਹੜੀ ਚੋਰੀਆਂ ਹੋ ਰਹੀਆਂ ਸੀ, ਉਸ ਸੰਬੰਧੀ ਪੂਰੇ ਸ਼ਹਿਰ ਜਿੰਨੀਆਂ ਚੋਰੀਆਂ ਪਿਛਲੇ 15 ਦਿਨ ਹੋਏ ਸੀ, ਉਹ ਸਾਰੀਆਂ ਲਿਖਤ ਪੜਤ ਲਿਖ ਕੇ ਐਸਐਸਪੀ ਸਾਹਿਬ ਦਿੱਤੀਆਂ ਨੇ। ਤੇ ਐਸਪੀ ਐਚ ਜਿਹੜੇ ਗੁਰਮੀਤ ਸਿੰਘ ਜੀ, ਉਹਨਾਂ ਨੂੰ ਮਿਲੇ ਆ। ਐਸਐਸਪੀ ਸਾਹਿਬ ਕਿਤੇ ਕੰਮ 'ਚ ਗਏ ਸੀਗੇ। ਉਹਨਾਂ ਨੇ ਡੀਐਸਪੀ ਫਾਜ਼ਿਲਕਾ ਨੂੰ ਸਬ ਡਿਵੀਜ਼ਨ ਮਾਰਕ ਕਰਕੇ ਤੇ ਜਿਹੜਾ ਜੁਆਇੰਟ ਉਹਨਾਂ ਨੇ ਇੱਕ ਸੀਐਸ ਸਟਾਫ ਦੀ ਮਦਦ ਲੈਂਦੇ ਹੋਏ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਜਲਦੀ 2-4 ਦਿਨਾਂ 'ਚ ਹੀ ਜਿਹੜਾ ਜਿੰਨੀਆਂ ਚੋਰੀਆਂ ਫਾਜ਼ਿਲਕਾ ਸ਼ਹਿਰ 'ਚ ਹੋਈਆਂ ਨੇ, ਅਸੀਂ ਪੂਰਾ ਤੁਹਾਡੇ ਸਹਿਯੋਗ ਦੇ ਕੇ ਫਾਜ਼ਿਲਕਾ ਵਾਸੀਆਂ ਨੂੰ ਚੋਰੀਆਂ ਬਰਾਮਦ ਕਰਕੇ ਦੇਵਾਂਗੇ। ਤੇ ਅਸੀਂ ਇਹਨਾਂ ਨੂੰ ਸਾਰੀ ਜਿੰਨੀਆਂ ਵੀ ਚੋਰੀਆਂ ਫਾਜ਼ਿਲਕਾ ਸ਼ਹਿਰ 'ਚ ਹੋਈਆਂ ਨੇ, ਜਿਵੇਂ ਰਾਤ ਹੋਈ ਹੈ ਜਾਂ ਕੱਲ ਗਗਨ ਦੀ ਹੋਈ ਹੈ ਜਾਂ ਪਿੱਛੇ ਸੁਭਾਸ਼ ਕੰਬੋਜ ਜੀ ਖੜੇ ਹੈ, ਇਹਨਾਂ ਦੀ 2 ਲੱਖ ਚੋਰੀ ਹੋਈ ਸੀ, ਜੋਰਾ ਸਿੰਘ ਮਹਾਨਗਰ ਹੋਈ ਸੀ। ਇਹਨਾਂ ਨੇ ਜੋ ਜੋ ਵੀ ਚੋਰੀਆਂ ਫਾਜ਼ਿਲਕਾ ਸ਼ਹਿਰ 'ਚ ਸਾਰੀਆਂ ਐਸਪੀ ਸਾਹਿਬ ਨੂੰ ਦੱਸੀਆਂ ਨੇ, ਉਹਨਾਂ ਧਿਆਨ ਲਿਆਂਦੀਆਂ ਨੇ ਤੇ ਇੰਨੀ ਬੇਨਤੀ ਅਸੀਂ ਕੀਤੀ ਹੈ। ਤੇ ਜਿਹੜਾ ਜੇਕਰ ਇੱਕ ਹਫ਼ਤੇ ਵਿੱਚ ਫਾਜ਼ਿਲਕਾ ਪੁਲਿਸ ਚੋਰਾਂ ਨਕੇਲ ਨਹੀਂ ਕੱਸੇਗੀ, ਨਸ਼ਾ ਵੇਚਣ ਬੰਦਿਆਂ ਨੂੰ ਨਹੀਂ ਫੜੇਗੀ, ਅਸੀਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪ੍ਰਧਾਨ ਜੀ ਦੇ ਧਿਆਨ 'ਚ ਲਿਆ ਕੇ, ਸਾਡੇ ਪ੍ਰਧਾਨ ਸੁਨੀਲ ਜਾਖੜ ਸਾਹਿਬ ਦੇ ਧਿਆਨ ਲਿਆ ਕੇ ਅਸੀਂ ਸਿਟੀ ਫਾਜ਼ਿਲਕਾ ਦੇ ਬਾਹਰ ਧਰਨਾ ਫਾਜ਼ਿਲਕਾ ਵਾਸੀਆਂ ਸਹਿਯੋਗ ਲੈ ਕੇ ਲਾਵਾਂਗੇ ਪਾਰਟੀ ਵੱਲੋਂ।